ਪੇਂਟਿੰਗਾਂ ਕਿੱਡੀਆਂ ਸੋਹਣੀਆਂ ਬਣਾਈਆਂ, ਰੈਸਟ ਏਰੀਆ ਇਹ, ਹਿਸਾਬ ਲਾ ਲਓ। ਹੈ ਨਹੀਂ। ਆਪਾਂ ਚੱਕ ਲਿਆ ਆਪਣਾ ਬੈਗ। ਵੈਰੀ ਵੈਰੀ ਕਹਿੰਦੇ ਵੀ ਗੁੱਡ ਵਾਲੀ ਮਾਰਨਿੰਗ। ਆਇਓ ਤੁਹਾਨੂੰ ਨਵਾਂ ਯੰਤਰ ਦਿਖਾਈਏ। ਆਹ ਮੰਗਾਇਆ ਸੀਗਾ। ਇਹਦੇ 'ਚ ਨਾ ਇਹ ਆਂਡੇ ਉਬਾਲਣ ਵਾਲੀ ਮਸ਼ੀਨ ਆ ਗਈ ਤੇ ਇਹਦੇ 'ਚ ਕੋਈ ਪਾਣੀ 'ਚ ਨਹੀਂ ਆਂਡੇ ਉਬਲਦੇ। ਮੰਨ ਲਓ ਹਨਾ, ਇਹ 'ਚ ਇੰਨਾ ਕੁ ਪਾਣੀ ਪਾ ਦੇਣਾ ਥੱਲੇ, ਇਹ ਥੱਲੇ ਹੀ ਪੈਣਾ, ਉੱਪਰ ਰੱਖ ਦੇਣਾ ਆਹ ਯੰਤਰ ਇਸੇ। ਇਹਦੇ ਤੇ ਰੱਖ ਦਿਓ ਤੁਸੀਂ ਆਂਡੇ ਜਿੰਨੇ ਖਾਣੇ ਆ। ਆਂਡਾ ਹੀ ਭੱਜ ਗਿਆ ਸੀ ਓਏ। ਇੱਕ ਚੀਜ਼ ਆ ਆਂਡਿਆਂ 'ਚ ਨਾ, ਆਹ ਦੇਖੋ, ਆਹ ਇੱਧਰ ਪਿੰਨ ਲੱਗੀ ਆ, ਆਹ ਸੀ ਇੱਥੇ। ਇਹਦੇ ਨਾਲ ਆਂਡੇ 'ਚ ਨਿੱਕੀ ਜਿਹੀ ਮੋਹਰੀ ਕਰਨੀ ਆ। ਮੈਂ ਉਹ ਕਰਦਾ, ਇੱਕ ਮਿੰਟ। ਇਹਨੂੰ ਇਸ ਤਰ੍ਹਾਂ ਰੱਖ ਕੇ ਨਾ, ਕਿਉਂਕਿ ਇਹਦੇ 'ਚ ਆਹ ਦੇਖੋ ਮੋਹਰੀ ਆ ਨਿੱਕੀ ਜਿਹੀ, ਤੇ ਉੱਪਰੋਂ ਦੀ ਆਹ ਮਾਰ ਦੇਣਾ ਇਹ ਪੁੱਠਾ ਕਰਕੇ, ਤੇ ਉਹ 'ਚ ਮੋਹਰੀ ਹੋ ਗਈ। ਤੇ ਬਸ ਇਹਨੂੰ ਕਹਿੰਦੇ ਵੀ ਇਹ ਤੇ ਰੱਖ ਦੋ ਹੁਣ। ਦੋ ਬਹੁਤ ਆ। ਤੇ ਉੱਪਰੋਂ ਲਾ ਦਿਓ ਇਹਨੂੰ ਢੱਕਣ, ਬਾਈ ਨਾਰਮਲੀ ਰੱਖ ਦੋ। ਅੱਡੋ ਅੱਡਾ ਤੁਸੀਂ ਅੱਧ ਕੱਚੇ ਜੇ ਬਣਾਉਣੇ ਆ ਜਾਂ ਜਿਵੇਂ ਮਰਜ਼ੀ ਹਨਾ, ਉਨਾ ਕੁ ਟਾਈਮ ਲੱਗਦਾ ਹੈਗਾ, 5 ਮਿੰਟ, 10 ਮਿੰਟ, 5-10 ਮਿੰਟਾਂ 'ਚ ਬਣ ਜਾਂਦੇ ਆ। ਔਨ ਹੋ ਗਈ ਲਾਈਟ। ਤੇ ਕੋਈ ਇਹ ਪਾਣੀ 'ਚ ਨਹੀਂ ਆਈਂ, ਇਹਨੇ ਉਬਾਲਾ ਦਵਾ ਦੇਣਾ ਇਹਨਾਂ ਨੂੰ। ਆਹ ਵਾਲਾ ਯੰਤਰ ਆ ਇਹ ਯੰਤਰ। ਆਂਡੇ ਵੀ ਉਬਲਦੇ ਇਹਦੇ 'ਚ ਤੇ ਆਹ ਨਾਲ ਆਹ ਵੀ ਆ ਟਰੇ ਜੀ। ਜੇ ਤੁਸੀਂ ਨਿੱਕਾ ਜਿਹਾ ਆਮਲੇਟ ਜਿਹਾ ਬਣਾਉਣਾ, ਉਹ ਆਂਡਿਆਂ ਦੀ ਥਾਂ ਤੇ ਹਨਾ, ਇਹ 'ਚ ਆਂਡੇ ਭੰਨ ਕੇ ਪਾ ਦਿਓ, ਆਹ ਉੱਥੇ ਹੀ ਉੱਤੇ ਰੱਖ ਦਿਓ, ਉਵੇਂ ਹੀ ਉਨਾ ਕੁ ਪਾਣੀ ਪਾ ਕੇ ਉਹ ਵੀ ਬਣ ਜਾਂਦਾ ਸਾਰਾ। 5-7 ਮਿੰਟਾਂ 'ਚ ਹੀ ਬਣ ਜਾਂਦੀਆਂ ਦੋਨੇ ਚੀਜ਼ਾਂ। ਨਾਲ ਧਰ ਲਈਏ ਹੁਣ ਆਪਾਂ ਚਾਹ। ਆਪਾਂ ਧਰ ਲਈ ਹੈ ਚਾਹ, ਕਿਉਂਕਿ 8:30, 9 ਵੱਜ ਚੱਲੇ ਆ ਹੁਣ। ਆਉਣਾ ਇਹਨਾਂ ਨੇ 9:30 ਆਗਾ, ਹੋਰ ਅੱਧੇ ਘੰਟੇ ਨੂੰ ਆਉਣਗੇ। ਮੈਂ ਵੀ ਚੱਲ ਉਦੋਂ ਨੂੰ ਚਾਹ ਚੂਹ ਪੀਂਦੇ ਆ, ਆਂਡੇ ਉਂਡੇ ਖਾਂਦੇ ਆ। ਚਾਹ ਨੂੰ ਵੀ ਉਬਾਲਾ ਆ ਗਿਆ।
ਤੇ ਚਾਹ ਨੂੰ ਉਬਾਲਾ ਆਉਂਦੇ ਆਉਂਦੇ ਹਨਾ, ਉਹਨੇ ਆਂਡੇ ਉਬਾਲ ਦੇਣੇ ਆ ਉਹਦੇ ਤੇ ਅੱਡੋ ਅੱਡ। ਇੱਕੋ ਟਾਈਮ ਤੇ ਨਾ ਆਪਾਂ ਉਹਦੇ 'ਚ ਸੱਤ ਆਂਡੇ ਵੀ ਰੱਖ ਸਕਦੇ ਆਂਗੇ। ਤੇ 10 ਤੋਂ 12 ਮਿੰਟ ਵੀ ਜੇ ਤੁਸੀਂ ਜਿਵੇਂ ਨਹੀਂ ਉਹ ਅੱਧ ਕੱਚੇ ਜੇ ਖਾਂਦੇ ਜਾਂ ਫੁੱਲ ਕਰਨੇ ਹਨਾ, ਜਾਂ ਜਮਾਂ ਹੀ ਉਹ ਅੱਡੋ ਅੱਡ, ਅਖੀਰ ਹੀ 12 ਮਿੰਟ ਆ ਗਏ। 12 ਮਿੰਟਾਂ 'ਚ ਤਾਂ ਜੇ ਆਪਾਂ ਊਂ ਸਾਰੇ ਉਬਾਲ ਕੇ ਖਾਂਦੇ ਆ, ਉਹ ਚੀਜ਼ ਬਣ ਜਾਂਦੀ ਹੈ ਕਹਿੰਦੇ। ਬਾਕੀ ਅੱਜ ਪਤਾ ਲੱਗੇਗਾ। ਸਕਿੱਡ ਸਾਲੀ ਟੇਢੀ ਹੋ ਗਈ ਆ, ਸਿੰਗਲ ਧਰੀ ਪਈ ਆ ਕਿਸੇ ਨੇ ਮਗਰ ਨਾ, ਵੀ ਸਿੰਗਲ ਸਕਿੱਡ ਜਾਂ ਇਹਨੂੰ ਸਟ੍ਰੈਪਾਂ ਉਸ ਹਿਸਾਬ ਨਾਲ ਮਾਰੀਆਂ ਹੁੰਦੀਆਂ। ਇਹ ਆ ਗਏ ਸੀਗੇ ਇੱਥੇ, ਡੌਗ ਤੇ ਲਾਉਣ ਲੱਗਿਆ ਤੇ ਜਾਂ ਤਾਂ ਇਹਨੂੰ ਸਟ੍ਰੈਪ ਉਸ ਹਿਸਾਬ ਨਾਲ ਵੱਜੀ ਹੁੰਦੀ। ਚਲੋ ਆਪੇ ਲਾਹ ਲੈਣਗੇ। ਆਪਾਂ ਬੈਕ ਕਰ ਦਈਏ ਇਹਨੂੰ। ਆਹ ਖੜੀ ਆ ਜੀਪ ਤੇ ਟਰੈਕਟਰ, ਲੈਣਾ ਕਿਸੇ ਨੇ ਤਾਂ ਦੱਸ ਦੋ, ਦੋਨੇ ਚੀਜ਼ਾਂ ਖੜੀਆਂ। ਕਰ ਦਈਏ ਬੈਕ। ਇਹਨਾਂ ਦੇ ਵਧੀਆ ਸਿਸਟਮ ਆ, ਇਹ ਨਾ ਡੌਕ ਤੇ ਲਾ ਕੇ ਲਾਹੁੰਦੇ ਆ। ਨਹੀਂ, ਮੈਂ ਇੱਥੇ ਓਕਲਾਹੋਮਾ ਮੋਸਟਲੀ ਪੀਟ ਮੌਸ ਵਾਲਿਆਂ ਦੇ ਸਾਰਿਆਂ ਦੇ ਗਿਆ ਮੈਂ ਹਨਾ, ਤੇ ਉਹ <laughs> ਰੈਂਪ ਨਾਲ ਕਈਆਂ ਦੇ ਰੈਂਪ, ਕਈ ਉਵੇਂ ਸਿੱਧਾ ਹੀ ਲਾਹੁੰਦੇ ਆ ਖਿੱਚ ਖਿੱਚ। ਇਹਨਾਂ ਦੇ ਵਧੀਆ, ਨਾਲੇ ਹੈ ਦੋ ਜਾਣੇ ਆ ਤੇ ਮਿੰਟ ਇਹਨਾਂ ਨੇ 20 ਨਹੀਂ ਲਾਉਣੇਗੇ ਲਾਹੁਣ ਨੂੰ। ਬਸ ਇਹਨਾਂ ਨੇ ਇੱਥੋਂ ਅੰਦਰੋਂ ਲਿਆ ਲਿਆ ਟ੍ਰੇਲਰ ਚੋਂ ਹਨਾ ਇੱਧਰ ਦੀ ਤੇ ਇੱਥੇ ਰੱਖੀ ਜਾਂਦੇ ਆਗੇ। ਨਹੀਂ ਜ਼ਿਆਦਾਤਰ ਕੋਈ ਰੈਂਪ ਰੂੰਪ ਕਿਸੇ ਕੋਲੇ ਨਹੀਂ ਹੁੰਦਾ, ਇਹਨਾਂ ਕੋਲ ਹੀ ਆ ਇਕੱਲੀ ਡੌਕ। ਡੌਕ ਤਾਂ ਮੈਨੂੰ ਲੱਗਦਾ ਇਕੱਲੇ ਇਹਨਾਂ ਦੇ ਹੀ ਦੇਖੀ ਆ ਓਕਲਾਹੋਮਾ 'ਚ। ਤੇ ਸਾਰਾ ਕੰਮ ਇਹਨਾਂ ਦੀ ਕਮਿਊਨਿਟੀ ਕੋਲ ਹੀ ਆ, ਇਹ ਇਹਨਾਂ ਕੋਲ ਹੀ ਉਹ ਪੀਟ ਮੌਸ ਦਾ, ਕਿਉਂਕਿ ਮਿੱਟੀ ਜੀ ਆ ਇਹਨਾਂ ਦੀਆਂ ਨਰਸਰੀਆਂ ਨੁਰਸਰੀਆਂ ਹਨਾ ਇੱਥੇ ਜ਼ਿਆਦਾ। ਇਹਦਾ ਕੁਝ ਵੀ ਨਹੀਂ, ਜਾਂ ਇਹਨਾਂ ਦਾ ਹੁੰਦਾ ਆਪਣਾ ਖੇਤਾਂ 'ਚ ਲਹਾਉਂਦੇ ਹੁੰਦੇ ਆ ਬਾਈ। ਕਈ ਵਾਰੀ ਉੱਥੇ ਜਾਣਾ ਟਰੱਕ ਬਹੁਤ ਔਖਾ, ਘਰਾਂ 'ਚ ਲਹਾਉਣ ਲੱਗ ਜਾਂਦੇ ਆ ਇਹ, ਉਦੋਂ ਕੰਮ ਫਸ ਜਾਂਦਾ। ਇੱਕ ਵਾਰੀ ਮੈਂ ਲਾਹੁਣ ਗਿਆ ਸੀ ਸੁੱਖੇ ਵਾਲੇ ਸਟੋਰ ਤੇ, ਜਿੱਥੇ ਸੁੱਖਾ ਬੀਜਦੇ ਹੈਗੇ, ਲੀਗਲ ਆ ਨਾ ਇੱਥੇ ਵੀ ਸੇਲ ਕਰਦੇ ਆ। ਤੇ ਗਾਂਹ ਨਾ ਕੋਈ ਮੈਨੂੰ ਲੱਭਿਆ ਨਾ, ਤੇ ਸਿਕਿਉਰਿਟੀ ਵਾਲਾ ਸੀਗਾ, ਪੁਲਿਸ ਵਾਲਾ ਉਹਨਾਂ ਦੇ ਉੱਥੇ। ਤੇ ਮੈਂ ਜਦੋਂ ਲਾਹੁਣ ਗਿਆ ਬਾਈ, ਮੈਨੂੰ ਲੱਭਿਆ ਨਾ, ਤੇ ਮੈਂ ਕੁੱਤੇ ਬਾਹਲੇ ਸੀ, ਤੇ ਮੇਰੇ ਕੋਲ ਨਾ ਉੱਥੇ ਡਾਂਗ ਜੀ ਪਈ ਹਨਾ, ਖਲੰਪੜ ਜੀ, ਉਹ ਚੱਕ ਲਈ ਮੈਂ। ਤੇ ਉਹ ਚੱਕਦੇ ਚੱਕਦੇ ਤੇ ਬਾਈ ਉਦੋਂ ਨੂੰ ਪੁਲਿਸ ਵਾਲਾ ਦੇਖਿਆ, ਉਹਦੇ ਕੋਲ ਨਾ ਪੁਲਿਸ ਵਾਲਿਆਂ ਕੋਲ ਖੜੇ ਜਿਹੇ ਕੰਨਾਂ ਵਾਲੇ ਕੁੱਤੇ ਹੁੰਦੇ, ਇੱਕ ਤਾਂ ਜਰਮਨ ਸ਼ੈਫਰਡ ਹੁੰਦੇ, ਇੱਕ ਉਦੋਂ ਵੀ ਘੈਂਟ ਹੁੰਦੇ ਆ, ਉਹ ਵਾਲਾ ਸੀ। ਮੈਂ ਕਿਹਾ ਲੈ ਵੀ ਹੁਣ ਇੱਕ ਤੀੜ ਵੀ ਨਾ ਛੱਡ ਦੇ, ਤੇ ਮੈਂ ਤਾਂ ਉਹਦਾ ਡਾਂਗ ਜੀ ਸਿੱਟ ਕੇ ਉਹਦੇ ਕੋਲ ਪੇਪਰ ਕੱਢ ਲਏ, ਪੇਪਰ ਮੇਰੀ ਜੇਬ 'ਚ ਸੀ। ਮੈਂ ਕਿਹਾ ਵੀ ਇਹ ਕਹਿੰਦੇ ਪਤਾ ਨਹੀਂ ਇਹ ਸੁੱਖਾ ਹੀ ਤੋੜਨ ਆ ਗਿਆ ਇੱਥੋਂ। ਤੇ ਸਾਰੇ ਉੱਥੇ ਸੁੱਖੇ ਦੇ ਉਹ ਸੀਗੇ ਬੀਜਿਆ ਪਿਆ, ਇਹ ਨਹੀਂ ਬਾਹਰ ਅੰਦਰ ਜਿਵੇਂ ਆਹ ਨਹੀਂ ਬਣੇ ਵੇ, ਤੇ ਅੰਦਰ ਲਾਉਂਦੇ ਆ ਇਹ।
ਆਪਣੀ ਲੋਕੇਸ਼ਨ ਹੈਗੀ ਆ 321 ਕਿਲੋਮੀਟਰ, ਜਿੱਥੋਂ ਟ੍ਰੇਲਰ ਚੱਕਣਾ ਦੂਸਰਾ ਲੋਡਡ। ਬਾ ਉਧਰ ਨੂੰ ਨਿਕਲਦੇ ਆ। ਨਹੀਂ।
Dumpling.
ਕਿਉਂ ਆਪਾਂ ਨਾਲ ਰੱਖਦੇ ਇਹਨਾਂ ਨੂੰ। ਇਹ ਕੀ ਸਾਲਾ ਚੱਕੀ ਫਿਰਦਾ? ਇੱਕ ਆ ਬੈਠਾ ਇੱਧਰ। ਕੀ ਆ? ਇਹਦੇ ਨਾਲ ਦੀ ਲੂਸੀ ਹੁੰਦੀ ਸੀ ਮੇਰੇ ਕੋਲੇ ਇੰਡੀਆ, ਇੱਥੇ ਤਾਂ ਨਹੀਂ। ਖੜ ਜਾ।
It's too fatty.
ਯਾ। ਉਹ ਸ਼ਾਂਤ ਆ। ਇਹਦੇ ਕੋਲੇ ਮੈਨੂੰ ਲੱਗਦਾ ਲੋਹਾ ਹੀ ਹੋਊ ਸਾਰਾ। ਇਹ ਨਾ I-35 ਤੇ ਪਲਾਜ਼ੇ ਜੇ ਬਣੇ ਵੇ, ਬਹੁਤ ਘੈਂਟ ਆ ਬਾਬੇ। ਪਾਰਕਿੰਗ ਪੂਰਕਿੰਗ ਵੀ ਖੁੱਲੀ ਆ ਇੱਥੇ। ਕੰਮ ਕਹਿੰਦੇ ਵੀ ਐਂਡ ਆ, ਐਂਡ ਦਿਲ ਆ ਨਾ ਵਾਧਾ ਪਾਸੇ ਨੂੰ। ਮੱਕੜੀ ਵੀ ਆ ਕਹਿੰਦੇ ਇੱਥੇ ਅੰਦਰ ਮੱਕੜੀ। ਇੱਕ ਚੀਜ਼ ਆ ਬਈ, ਇਹ ਸਰਵਿਸ ਪਲਾਜ਼ਿਆਂ ਦੀ ਐਂਡ ਗੱਲਬਾਤ ਕਰਾਈ ਵੀ ਹੁੰਦੀ ਆ ਅੰਦਰੋਂ। ਉਸ ਵੀ ਆ ਗੋਡ ਫਾਦਰ ਪੀਜ਼ਾ ਵੀ ਆ ਇੱਥੇ, ਬਹਿ ਕੇ ਖਾਣ ਦਾ ਸਿਸਟਮ ਵੀ ਆ। ਪੀਜ਼ੇ ਖਾਣੇ ਆ ਤਾਂ ਆ ਪਏ ਛੋਟੇ ਛੋਟੇ ਨਾਲੇ। ਆਪਾਂ ਹੈਗੇ ਆ ਕਾਹਦੇ ਚਾਹ ਦੇ ਸ਼ੌਕੀਨ। ਚਾਹ ਕਿੱਥੇ ਆ? ਉਹ ਕਹਿੰਦਾ ਅੱਜ ਰਾਤ ਨਾ ਸਾਲੀ ਨੀਂਦ ਨਹੀਂ ਆਈ ਚੱਜ ਨਾਲ, ਤਾਂ ਕਰਕੇ ਸਿਰ ਦੁਖੀ ਜਾਂਦਾ। ਮੈਂ ਵੀ ਇੱਕ ਵਾਰੀ ਇੱਥੋਂ ਚਾਹ ਪੀਂਦੇ ਆ। ਚਾਹ ਲਾ ਲਓ, ਕੌਫੀ ਲਾ ਲਓ, ਜੋ ਵੀ ਆ। ਓਏ ਡੁੱਲ ਗਿਆ। ਹਾਫ ਐਂਡ ਹਾਫ, ਇਹ ਤਾਂ ਮੁੱਕ ਹੀ ਗਿਆ ਸਾਲਾ। ਫਰੈਂਚ ਵਨੀਲਾ ਪਾ ਲਈਏ। ਕਿਹੜੀ ਪਾਈ? ਹਾਊਸ ਨਾਲ। ਥੋੜੀ ਜਿਹੀ ਹੋਰ ਪਾ ਲਈਏ। ਆਹ ਵਧੀਆ ਹੁੰਦੀ ਆ, ਇਹ 'ਚ ਦੋਨੇ ਪਾ ਲਓ ਮਿਕਸ ਕਰਕੇ, ਘੈਂਟ ਗੱਲਬਾਤ ਬਣ ਜਾਂਦੀ ਹੈ ਇਹਦੇ ਨਾਲ। ਪੰਪ ਤੇ ਉਹ ਹੁੰਦੇ ਆ ਸ਼ਾਰਟ ਜਿਹੇ ਪਏ, ਇੱਥੇ ਨਹੀਂ ਹੈਗੇ।
ਅੱਜ ਤਾਂ ਕਮਾਲ ਹੋ ਗਈ, ਕਹਿੰਦੇ ਵੀ ਨੇੜੇ ਕਰੇ ਤੋਂ ਹੀ ਟਰੱਕ ਤੇ ਡੋਰ ਗਿਆ ਖੁੱਲ੍ਹ। ਦੇਖੀਏ ਆਪਣਾ ਟ੍ਰੇਲਰ ਇੱਥੇ ਕਿੱਥੇ ਖੜਾ। ਇਹ ਲੇਜ਼ੀ ਬੁਆਏ ਵਾਲਿਆਂ ਦੇ, ਮੈਂ ਇੱਥੋਂ ਬਹੁਤ ਲੋਡ ਚੱਕੇ ਆਗੇ, ਮਤਲਬ 4 ਸਾਲ ਹੀ ਹੋ ਗਏ ਇਹਨਾਂ ਦੇ ਆਉਂਦਿਆਂ ਨੂੰ। ਆ ਇੱਥੇ ਆ ਆਪਦਾ ਐਮਟੀ ਛੱਡ ਕੇ ਤੇ ਆਪਾਂ ਲੋਡਡ ਲੱਭਦੇ ਆ ਕਿੱਥੇ ਖੜਾ ਗਾ। ਇਹ ਮੇਰੀ ਕੰਪਨੀ ਵਾਲਾ ਆਉਂਦਾ ਕੋਈ ਨਾ, ਡੋਰ 'ਚ ਜਦੋਂ ਐਂਟਰ ਹੁੰਨੇ ਆ ਹਨਾ ਇਹਨਾਂ ਦੇ ਅਰਕਾਂਸਸ ਵਾਲਿਆਂ ਦੇ, ਤੇ ਆ ਇਹ ਲਿਖਿਆ ਹੋਇਆ ਜਿੱਥੋਂ ਡੌਕਾਂ ਸਟਾਰਟ ਹੁੰਦੀਆਂ, ਇੱਧਰ ਹੀ ਡਰੌਪ ਕਰਨਾ ਹੁੰਦਾ ਤੇ ਇੱਥੋਂ ਹੀ ਚੱਕਣਾ ਹੁੰਦਾ। ਤੇ ਆਹ ਐਨਵੈਲਪ ਇਹਦੇ 'ਚ ਪਏ ਹੁੰਦੇ ਆ, ਕੋਈ ਅੰਦਰ ਜਾਣ ਦੀ ਨਹੀਂ ਲੋੜ, ਭਲਾ ਦਿਨੇ ਆਓ ਭਲਾ ਰਾਤ ਨੂੰ। ਆਹ ਦੇਖੋ, ਇਹਦੇ 'ਚੋਂ ਲੱਭ ਲੈਣਾ ਆਪਾਂ ਆਪਣੀ ਕੰਪਨੀ ਦਾ। ਕਿਉਂ ਆਹ ਪਿਆ ਪਲੂਟੋ ਦਾ ਬਸ, ਬਾਕੀ ਦੇ ਇਹਦੇ 'ਚ ਹੀ ਰੱਖ ਦੋ। ਰੱਖਣਾ ਇਹਨੂੰ ਵੀ ਬੈਕ ਆ, ਪਰ ਜਿਹੜਾ ਉੱਪਰਲਾ ਨਹੀਂ ਆਹ ਨਿਸ਼ਾਨੀਆਂ, ਇੱਥੇ ਸਾਈਨ ਕਰ ਦੇਣੇ ਆ, ਇੱਥੇ ਡੇਟ ਪਾ ਦੇਣੀ, ਇੱਥੇ ਟਾਈਮ, ਤੇ ਇਹਦੇ ਨਾਲ ਆਪਦਾ ਹਨਾ ਆਹ ਟ੍ਰੇਲਰ ਨੰਬਰ ਆ P165 ਜਿਹੜਾ ਮੈਂ ਪਹਿਲਾਂ ਦਿਖਾਇਆ, ਤੇ ਆਹ ਆਪਦਾ ਮੈਚ ਕਰ ਲੈਣਾਗਾ ਬਿੱਲ ਆਫ ਲੇਡਿੰਗ। ਇੱਥੇ ਨਾ ਆਹ ਦੇਖੋ ਸਾਈਨ ਕਰਤੇ ਆ, ਇਹ ਇੱਕ ਇਹਦੇ 'ਚ ਹੀ ਵਾਪਸ ਇੱਥੇ ਹੀ ਰੱਖ ਦੇਣਾ ਐਨਵੈਲਪ 'ਚ ਪਾ ਕੇ, ਬਾਕੀ ਆਪਦੇ ਆ ਚੱਕ ਲੈਣੇ ਆਗੇ। ਚੱਕ ਕੇ ਕਹਿੰਦੇ ਵੀ ਲੰਘ ਜਾਓ। ਇੰਨਾ ਕੁ ਸੀਨ ਆ, ਬਾਹਲਾ ਕੋਈ ਉਲਝਣ ਵਾਲਾ ਨਹੀਂ ਹੈਗਾ। ਬਸ ਮੋਸਟਲੀ ਆ ਜਿਹੜੇ ਜਦੋਂ ਹੁਣ ਆਪਾਂ ਐਂਟਰ ਹੁੰਦੇ ਆ, ਲੈਫਟ ਸਾਈਡ ਡੌਕਾਂ ਗੀਆਂ, ਰਾਈਟ ਸਾਈਡ ਟ੍ਰੇਲਰ ਖੜੇ ਆ, ਬਸ ਇਹਨਾਂ 'ਚ ਹੀ ਛੱਡਣਾ ਹੁੰਦਾ ਤੇ ਇੱਥੋਂ ਹੀ ਚੱਕਣਾ ਹੁੰਦਾ, ਉਧਰ ਅੱਗੇ ਜਾਣ ਦੀ ਨਹੀਂ ਲੋੜ। ਕਿਉਂਕਿ ਮੈਂ ਦੱਸਿਆ ਹੀ ਆਹ ਖੜਾ ਆਪਣਾ P165 ਹੀ ਆ ਨਾ, ਹਾਂ P165 ਆਹ ਖੜਾ ਗਾ ਬਾਈ, ਇਹ ਚੱਕ ਲੈਣਾ ਆਪਾਂ। ਇੰਨਾ ਕੁ ਕੰਮ ਆਗਾ। ਮੈਂ ਕਿਹੜਾ ਟ੍ਰੇਲਰ ਟਰੂਲਰ ਟ੍ਰੇਲਰ ਹੁੱਕ ਕਰਕੇ ਹਨਾ, ਫਿਰ ਆਪਾਂ ਇਹਦੇ ਪੇਪਰ ਭੇਜ ਦਿੰਨੇ ਆ ਡਿਸਪੈਚ ਨੂੰ। ਫਿਰ ਨਾਲ ਤਾਂ ਬਾਰਡਰ ਕਲੀਅਰ ਕਰਾ ਦੇਣੀ, ਕਿਉਂਕਿ ਇਹ ਤੇ ACI sheet ਵਗੈਰਾ ਭਰਨ ਦੀ ਨੀ ਲੋੜ ਹੁੰਦੀ। ਜਿਹੜੇ ਉਹ ਸਟਿੱਕਰ ਵਗੈਰਾ ਹੁੰਦੇ ਪਾਈਪਸ, ਉਹ ਪਹਿਲਾਂ ਹੀ ਲੱਗੇ ਹੋਏ ਹੁੰਦੇ ਆ, ਬਾਹਲਾ ਲੰਮਾ ਚੌੜਾ ਕੰਮ ਨਹੀਂ ਹੁੰਦਾ ਇਹ। ਚੱਲ ਮੇਰਾ ਭਰਾ ਤੋਰ ਕਰਗੇ ਹੁੱਕ ਅਸੀਂ ਵੀ। ਆਲ ਗੁੱਡ ਆ, ਟਾਇਰ ਟੂਰ ਸਾਰਾ ਕੁਝ। ਮੈਂ ਕਿਹਾ ਵੀ ਚਾਹ ਤਾਂ ਬਥੇਰੀ ਪੀ ਲੈਨੇ ਆ। ਅੱਜ ਕਹਿੰਦੇ ਵੀ ਮੁੰਡਾ ਪੀਊਗਾ ਅਨਾਰਾਂ ਦਾ ਜੂਸ, ਕਹਿੰਦੇ ਵੀ ਬਲੱਡ ਹੋਰ ਵਧਾ ਗੇ, ਖੂਨ ਵੱਧਦਾ ਕਹਿੰਦੇ ਇਹਦੇ ਨਾਲ, ਨਾਲੇ ਗੁੱਡ ਹੁੰਦਾ ਠੰਡਾ ਠੰਡਾ। ਇੱਕ ਨਾ ਇੱਧਰ ਗਰਮੀ ਆ ਗਈ ਵਿਨੀਪੈਗ ਤੋਂ, ਉੱਧਰ ਠੰਡ ਬਹੁਤ ਆ। ਤੇ ਮੈਂ ਕਿਹਾ ਵੀ ਚੱਲ ਤੁਰਦੇ ਆ, ਸਾਰਾ ਕੁਝ ਗੁੱਡ ਆਗਾ ਤੇ ਜੂਸ ਪੀ ਕੇ ਨਿਕਲਦੇ ਆ ਬਸ ਇੱਥੋਂ। ਫਿਰ ਗਾਂਹ ਰੁਕਾਂਗੇ ਕਿਤੇ ਲੱਭ ਵਗੈਰਾ ਤੇ ਸ਼ਾਵਰ ਸ਼ੂਵਰ ਲਵਾਂਗੇ ਉੱਥੇ, ਦੇਖਦੇ ਆ ਕਿਆ ਬਣਤਾ।
ਇਹਨੂੰ ਕਹਿੰਦੇ ਆ ਜੀ ਨਿਓਸ਼ੀਓ ਵਾਲਾ ਲਵ। ਆਪਾਂ ਚੱਕ ਲਿਆ ਆਪਣਾ ਬੈਗ। ਇਹ ਬੈਗ ਹੈਗਾ ਜੌਨੀ ਵਾਕਰ ਦਾ। ਆਹ ਦੇਖੋ, ਬਹੁਤ ਮਹਿੰਗਾ ਬੈਗ ਆ ਇਹ। ਬਸ ਚੱਲਦੇ ਆ, ਸ਼ਾਵਰ ਸ਼ੂਵਰ ਲੈ ਕੇ ਆਉਣੇ ਆ। ਇੱਥੇ ਖਾਣ ਪੀਣ ਦਾ ਵੀ ਖੈਰ ਵਧੀਆ ਪ੍ਰਬੰਧ ਆ, ਮੈਕਡੀ ਵੀ ਹੈਗਾ ਤੇ ਸਬਵੇ ਵੀ ਹੈਗਾ। ਬਾਕੀ ਲਵ ਦਾ ਆਪਦਾ ਫੂਡ ਹੁੰਦਾ ਨਾ, ਆਪਾਂ ਤਾਂ ਜ਼ਿਆਦਾ ਉਹੀ ਖਾਈਦਾ, ਉਹ ਵਧੀਆ ਲੱਗਦਾ ਮੈਨੂੰ ਦੂਜੇ ਨਾਲੋਂ। ਸ਼ਾਵਰ ਫ੍ਰੀ ਸੀਗੇ ਤੇ ਆਪਾਂ ਫੋਨ ਤੋਂ ਹੀ ਕਰ ਲਏ ਸੀ ਬੁੱਕ, ਕਰਤਾ ਸੀ, ਕਰ ਲਏ ਨਹੀਂ। ਨਾ ਖਾਇਆ ਕਰੋ, ਆਹ ਹਾਲ ਹੋ ਜੂ ਇਹ ਦਿਨ। ਆਹ ਪੈਂਟ ਦੂਜੀ ਨਹੀਂ ਆਉਂਦੀ। Thank you. ਉਹਦੇ ਵਾਲੀ ਪਾਉਣੀ ਪੈਂਦੀ ਆ, ਜਿਹੜੇ ਮੋਢਿਆਂ ਤੇ ਤਣੀਆਂ ਵਾਲੀ ਨਹੀਂ, ਉਹ ਪਾਉਣੀ ਪੈ ਜਾਂਦੀ ਆ ਮੁੜ ਕੇ। ਸ਼ਾਵਰ ਇੱਥੇ ਅੱਗੇ ਮੇਰਾ ਉਹ ਨਹੀਂ ਸੀ ਟੰਗਿਆ ਹੁੰਦਾ ਰੁਮਾਲ ਜਿਹਾ, ਤੇ ਅੱਜ ਆਪਾਂ ਨਵਾਂ ਲਿਆ ਕੇ ਟੰਗਤਾ ਮਸੂਰੀ ਵਾਲਾ। ਕੀ ਆਈ ਲਵ ਮਸੂਰੀ, ਕੀ ਕਹਿੰਦਾ ਇਹ ਸਹੀ ਆ। ਬਾਹਰ ਨਿਕਲਦੇ ਆ ਹਜੇ ਆਪਾਂ, ਪਰ ਡਰਾਈਵ ਕਰਾਂਗੇ 7.5 8 ਘੰਟੇ ਵਾਂਗੂ ਭੱਜੀ, ਕਿਉਂਕਿ ਰਾਤ ਦਾ ਅੱਜ ਵੱਜੂਗਾ 12-1 ਆਪਾਂ ਨੂੰ ਬੜੇ ਆਰਾਮ ਨਾਲ। ਸ਼ਾਵਰ ਵਗੈਰਾ ਡਨ ਹੋ ਗਿਆ, ਜੇ ਦੇਖ ਲਾਂਗੇ ਤੇਲ ਪਾਉਣਾ ਹੋਇਆ, ਨਹੀਂ ਤਾਂ ਪਹੁੰਚ ਜਾਊਗਾ ਫਾਰਗੋ ਵੀ ਤੇ ਉੱਧਰ ਦੂਸਰੇ ਤੇ ਜੇ ਰਾਹ 'ਚ ਕਿਤੋਂ ਸਸਤਾ ਮਿਲਿਆ ਉੱਥੋਂ ਪਵਾ ਲਾਂਗੇ। ਓਕੇ ਜੀ, ਨਿਕਲਦੇ ਆ ਇੱਥੋਂ ਲਵ ਤੋਂ ਹੁਣ। ਜਿਹੜੇ ਬੰਦੇ ਤਾਂ ਹਨਾ ਇੱਧਰ ਆਉਂਦੇ ਹੈਗੇ 29 ਵਗੈਰਾ ਤੇ I-29 ਤੇ, ਇਹ ਜਿਵੇਂ ਕਿ ਸਿੱਧਾ ਦੱਸਾਂ ਫਾਰਗੋ ਤੋਂ ਹਨਾ ਕੈਂਸਸ ਨੂੰ, ਉਹ ਬਾਈ ਉਹੀ ਬੰਦੇ ਜਾਣਦੇ ਆ, ਕਿਉਂਕਿ ਨਾ ਇੱਥੇ ਤੁਹਾਨੂੰ ਨਾ ਤਾਂ ਲਾਈਟਾਂ ਮਿਲਣੀਆਂ ਇਕੱਲੇ ਓਮਾਹਾ 'ਚ ਵੀ ਨਹੀਂ। ਹਾਂ, ਮੇਰੇ ਹਿਸਾਬ ਨਾਲ ਵੀ ਸਪੀਡ ਮਾੜੀ ਮੋਟੀ ਘਟਦੀ ਆ, ਇੰਨੀ ਕੁ ਜ਼ਿਆਦੇ ਬਾਟ ਨਿਬੜਦੀ ਆ ਨਾ, ਬਹੁਤ ਜ਼ਿਆਦੇ ਦੂਜੇ ਹਾਈਵੇ ਨਾਲੋਂ। ਉਹਨਾਂ 'ਚ ਤਾਂ ਕਿਤੇ ਲਾਈਟਾਂ, ਕਿਤੇ ਰਸ਼, ਇੱਕ ਕੀ ਇੱਧਰ ਟ੍ਰੈਫਿਕ ਨਹੀਂ ਪੈਂਦਾ ਸ਼ਹਿਰਾਂ 'ਚ ਤੁਹਾਨੂੰ ਹਨਾ। ਇੱਕ ਜਿਹੜੀ ਮੈਨੂੰ ਖਾਸ ਚੀਜ਼ ਲੱਗਦੀ ਹੈ, ਜਿਵੇਂ ਇੱਧਰ ਨਾ ਆਪਣਾ ਸਿਊਕਸ ਫਾਲ ਤੋਂ ਤੇ ਇੱਧਰ ਨੂੰ ਓਮਾਹਾ ਵਾਲੀ ਸਾਈਡ ਨੂੰ ਜਿਹੜੇ ਰੈਸਟ ਏਰੀਏ ਪੈਂਦੇ ਆਗੇ, ਇਹਨਾਂ ਦੀ ਪਾਰਕਿੰਗ ਤਾਂ ਹੈਗੀ ਆ ਥੋੜ੍ਹੀ ਥੋੜ੍ਹੀ, ਇਹ 15-20 ਟਰੱਕਾਂ ਦੀ। ਬਾਈ ਇੱਕ ਤਾਂ ਇਹਨਾਂ ਦੇ ਸਾਫ਼ ਸਫਾਈ ਤੇ ਇੱਕ ਇਹਨਾਂ ਦੇ ਜਿਹੜੀ ਮੇਨ ਚੀਜ਼ ਆ, ਇਹ ਉਹ ਹੈਗੀ ਆ ਵਾਈਫਾਈ ਦੀ ਸਹੂਲਤ। ਬਹੁਤ ਘੈਂਟ ਕੰਮਕਾਰ ਹੈਗਾ। ਤੇ ਇੱਕ ਤੁਹਾਡਾ ਮੰਨ ਲਓ ਜਿਹੜੀ ਸਪੀਡ ਆ ਉਹ ਨਹੀਂ ਘਟਣੀ ਕਰਕੇ ਬਾਟ ਬਹੁਤ ਜ਼ਿਆਦਾ ਨਿਬੜਦੀ ਆ। ਹਾਂ, ਇਹ ਜ਼ਰੂਰ ਆ, ਜਿਵੇਂ ਹੁਣ ਮੂਹਰੇ ਆ ਸਨੋ ਦੇ ਦਿਨ ਆਉਂਦੇ ਆ ਹਨਾ, ਇਹ 29 ਦੇ ਵੀ ਆਸੇ-ਪਾਸੇ ਥਾਂ ਸੁੰਨਾ ਕਰਕੇ, ਕਿਉਂਕਿ ਸਾਰੇ ਹਨਾ ਖਾਲੀ ਥਾਂ ਹੀ ਪਿਆ ਗਾ, ਵੀ ਨਾ ਖੇਤ ਜਿਹੇ ਹੀ ਆਗੇ, ਵੀ ਦਰਖਤ ਦਰੁਖਤ ਹੈ ਨਹੀਂ ਗੇ। ਹਾਂ, ਉਦੋਂ ਥੋੜ੍ਹਾ ਜਿਹਾ ਚੱਕਰ ਪੈਂਦਾ ਗਾ ਵੀ ਸਲਿੱਪਰੀ ਥੋੜ੍ਹੀ ਜਿਹੀ ਹੁੰਦੀ ਆ, ਹੁੰਦੀ ਕਦੇ ਕਦੇ ਆ, ਜਦੋਂ ਕਦੇ ਮੰਨ ਲਓ ਸਟਾਰਮ ਆਵੇ ਜਾਂ ਹਨਾ ਜਾਂ ਬਾਅਦ ਚ ਹਵਾ ਹੁਵਾ ਚੱਲਦੀ ਹੈ, ਉਦੋਂ ਭਲਾ ਚੱਕਰ ਚੱਲ ਜੇ। ਨਹੀਂ, ਇਹ ਹਾਈਵੇ ਮੈਨੂੰ ਬਹੁਤ ਵਧੀਆ ਲੱਗਦਾ। ਮੈਂ ਜ਼ਿਆਦਾ ਖੈਰ ਇੱਧਰ ਨੂੰ ਹੀ ਆਉਣਾ ਹੁੰਦਾ ਤਾਂ ਹੁਣ ਥੋੜ੍ਹਾ ਜਿਹਾ ਘਟਿਆ ਹੀ ਨਹੀਂ, ਅੱਗੇ ਤਾਂ ਮੈਂ ਜਦੋਂ ਅਮਰੀਕਾ ਨੂੰ ਆਉਣ ਲੱਗਿਆ ਪੱਕਾ ਹੀ ਰੂਟ ਹੁੰਦਾ ਸੀ ਆਪਣਾ ਇੱਧਰੋਂ ਟੈਕਸਸ ਨੂੰ ਜਾਂ ਆਉਣ ਹੁੰਦੇ ਆ ਹਨਾ ਓਕਲਾਮਾ ਵਗੈਰਾ ਦੇ ਲੋਡ ਜ਼ਿਆਦਾ ਆਹੀ ਹੁੰਦੀ ਆ, ਪੀਟ ਮੌਸ ਦੇ ਲੋਡ ਆ। ਮੈਨੂੰ ਹੁਣ ਓਮਾਹਾ ਰਹਿ ਗਿਆ ਇੱਥੋਂ 20 ਕੁ ਕਿਲੋਮੀਟਰ ਤੇ ਉਸ ਤੋਂ ਪਹਿਲਾਂ ਰੈਸਟ ਏਰੀਆ ਆਉਂਦਾ, ਇੱਥੇ ਮਾੜਾ ਜਿਹਾ ਰੁਕਣ ਲੱਗੇ ਆ ਆਪਾਂ ਰੈਸਟ ਏਰੀਆ ਤੇ। Rest area next right, right ਕਹਿੰਦੇ ਵੀ ਰਾਈਟ ਕਰ ਲਓ। ਇੱਥੇ ਦਿਖਾਉਣਾ ਰੈਸਟ ਏਰੀਆ। ਪਾਰਕਿੰਗ ਜ਼ਰੂਰ ਥੋੜੀ ਹੈ ਵੀ 15-20 ਟਰੱਕਾਂ ਦੀ ਤੇ ਗੱਲਬਾਤ ਸਿਰਾ ਗਈ। ਉਹ I-94 ਵਾਲਿਆਂ ਦਾ ਇਹ ਆ, ਉਹਨਾਂ ਦੇ ਵੀ ਜਿਵੇਂ ਹੁਣ ਆਹ ਰੈਸਟ ਏਰੀਆ ਦੇ ਬੋਰਡ ਆਉਂਦੇ, ਉਹਨਾਂ ਦੇ ਨਾਲ ਇਹ ਸਕਰੀਨਾਂ ਜਗਦੀਆਂ ਹੁੰਦੀਆਂ ਵੀ ਕਿੰਨੀ ਪਾਰਕਿੰਗ ਆ ਇੱਥੇ, ਕਿੰਨੀ ਨਹੀਂ, ਵੀ ਵਿਹਲੀ ਪਈ ਆ ਕਿੰਨੀ, ਕਿੰਨੀਆਂ ਪਾਰਕਿੰਗਾਂ ਫੁੱਲ ਆ, ਉਹ ਤੇ ਇਹ ਹੁੰਦਾ ਥੋੜਾ ਜਿਹਾ। ਉਹੀ ਆ, ਹਰ ਇੱਕ ਚੀਜ਼ ਦਾ ਆਪੋ ਆਪਣਾ ਹਿਸਾਬ ਕਿਤਾਬ ਹੁੰਦਾ ਆ। ਹੁਣ ਆਪਾਂ ਕੱਢ ਲਿਆ ਰੈਸਟ ਏਰੀਏ ਤੇ। ਵੈਸੇ ਤਾਂ ਟਰੱਕ ਪਾਰਕਿੰਗ ਤਾਂ ਹੈਗੀ ਹੈ ਇੱਥੋਂ ਆ ਲੈਫਟ ਮਾਰ ਕੇ। ਆਹ ਦੇਖੋ ਸਾਹਮਣੇ ਬੋਰਡ ਨਹੀਂ ਆ ਗਿਆ ਵੀ ਕਾਰਾਂ ਇੱਧਰ ਰਾਈਟ ਸਾਈਡ ਤੇ ਟਰੱਕ ਲੈਫਟ ਸਾਈਡ ਆ, ਨਹੀਂ ਸਾਹਮਣੇ ਬੋਰਡ ਆ ਦੀਂਦਾ ਹਾਲ। ਪਰ ਇੱਥੇ ਵੀ ਆ ਚੱਲ ਜਾਂਦਾ ਗਾ। ਆ ਜਿਹੜਾ ਨਾ ਆ ਰਾਈਟ ਸਾਈਡ ਹੁਣ ਫੇਰ ਹਨਾ, ਮੰਨ ਲਓ ਇੱਕ ਤਾਂ ਆਹ ਟਰੱਕ ਖੜਿਆ ਜਿਨ੍ਹਾਂ ਦਾ ਇੱਧਰ ਬੈਕ ਸਾਈਡ ਆ ਟ੍ਰੇਲਰਾਂ ਦੀ, ਐਂ ਵੀ ਲੱਗਦੇ, ਤੇ ਆ ਜਿੱਥੇ ਮੈਂ ਸਿੱਧਾ ਲਾਉਣ ਲੱਗਿਆ ਇੱਥੇ ਵੀ, ਤੇ ਆ ਕਿਉਂਕਿ ਆ ਰਾਈਟ ਸਾਈਡ ਕਾਰਾਂ ਦੀ ਪਾਰਕਿੰਗ ਆ, ਲੰਮੇ ਇਹਨਾਂ ਨੇ ਇਸੇ ਕੰਮ ਨੂੰ ਹੀ ਛੱਡੀ ਵੀ ਆ ਪਾਰਕਿੰਗ। ਆ ਦੇਖੋ ਬਿਲਡਿੰਗ ਕਿੱਡੀ ਸੋਹਣੀ ਬਣਾਈ ਵੀ ਇਹਨਾਂ ਨੇ। ਇਹ ਪਿੱਛੇ ਜਿਹੇ ਹੀ ਆਪਣਾ ਰੈਨੋਵੇਸ਼ਨ ਹੋਇਆ ਹੈਗਾ ਰੈਸਟ ਏਰੀਆ ਇਹ ਵਾਲਾ। ਹਵਾ ਇੰਨੀ ਕੁ ਜ਼ਿਆਦੇ ਆ ਨਾ, ਡਰਾਈ ਦਿੱਤਾ ਹੀ ਵੇ ਭਰਾਵਾ। ਖੁੱਲ ਜਾ ਸਿਮ ਸਿਮ, ਕਿਉਂ ਖੁੱਲਦੇ ਆ ਨਾ ਆਪੇ ਡੋਰ। ਪੇਂਟਿੰਗਾਂ ਕਿੱਡੀਆਂ ਸੋਹਣੀਆਂ ਬਣਾਈਆਂ, ਰੈਸਟ ਏਰੀਆ ਇਹ, ਹਿਸਾਬ ਲਾ ਲਓ।
ਇਹੋ ਜਿਹੇ ਵਾਸ਼ਰੂਮ ਆ ਨਾ ਤੇ ਆਪਣੇ ਉੱਥੇ ਮਤਲਬ ਚੰਗੇ ਰੈਸਟੋਰੈਂਟਾਂ ਵਗੈਰਾ 'ਚ ਵੀ ਨਹੀਂ ਹੁੰਦੇ। ਇੱਧਰ ਆ ਬਣਿਆ ਹੋਇਆ ਹੈਗਾ, ਇਹਨੂੰ ਕਹਿੰਦੇ ਆ ਬੰਦਿਆਂ ਵਾਲਾ, ਤੇ ਇੱਧਰ ਬੁੜੀਆਂ ਵਾਲਾ, ਆਹ ਹੈਂਡੀ ਵਗੈਰਾ ਵਾਲਾ। ਆਹ ਇੱਥੇ ਖਾਣ ਪੀਣ ਦਾ ਵੀ ਸਾਰਾ ਉਹ ਆ। ਇੱਥੇ ਜਾਂ ਆਪਦਾ ਕਾਰਡ ਸਵਾਈਪ ਕਰ ਲਓ ਹਨਾ, ਜਾਂ ਇਹਦੇ 'ਚ ਚੇਂਜ ਵਗੈਰਾ ਵੀ ਕੋਇਨ ਢਾਲੇ ਪਾ ਲਓ। ਇੱਧਰ ਕੋਈ ਕੋਲਡ ਡਰਿੰਕ ਪੀਣਾ, ਕੁਛ ਵੀ ਪਾਣੀ ਚੱਕਣਾ ਤੁਸੀਂ, ਇੱਧਰ ਦੀ ਵੀ ਲਾਂਘਾ ਹੈਗਾ ਐਗਜ਼ਿਟ। ਇੱਧਰ ਵੀ ਪੱਖੇ ਚੱਲਦੇ ਆ। ਇਹ ਰੈਸਟ ਏਰੀਆ ਆ 29 ਤੇ ਓਮਾਹਾ ਤੋਂ ਪਹਿਲਾਂ ਹੈਗਾ 20 ਕਿਲੋਮੀਟਰ। ਇੱਕ ਚੀਜ਼ ਹੋਰ ਆ, ਇੱਥੇ ਸੁਬਾਹ ਹਨਾ ਉਧਰ ਗਰਮੀ ਸੀਗੀ, 20-22 ਟੈਂਪਰੇਚਰ ਸੀਗਾ ਸਾਰਾ ਹੀ, ਇੱਥੇ 7-8 ਡਿਗਰੀ ਰਹਿ ਗਿਆ ਹੈਗਾ। ਠੰਡ ਹੋ ਚੱਲੀ ਹੈ ਕਿਉਂਕਿ ਇੱਕ ਤਾਂ ਹਵਾ ਚੱਲੀ ਜਾਂਦੀ ਆ, ਇੱਕ ਫਿਰ ਇਧਰੋਂ ਕੈਨੇਡਾ ਨੂੰ ਨੇੜੇ ਹੋਈ ਜਾਂਦੇ ਆ, ਵਿਨੀਪੈਗ ਨੂੰ। ਪੂਰੀ ਠੰਡ ਆ ਗਈ ਹੁਣ ਰਾਈਟ now. ਬਾ ਆਪਾਂ ਤਾਂ ਇੱਥੇ ਰੁਕਣਾ ਨਹੀਂ ਹੈ, ਰੁਕਾਂਗੇ ਤਾਂ ਗਾਂਹ 2.5-3 ਘੰਟਿਆਂ ਨੂੰ। ਉੱਥੇ ਹੀ ਰੁਕੂਗਾ ਜਿੱਥੋਂ ਵਿਨੀਪੈਗ ਤੋਂ ਤੁਰ ਕੇ ਆ ਕੇ ਨਹੀਂ ਸਲੀਪ ਪਾਈ ਸੀਗੀ ਟੀਏ ਤੇ, ਉੱਥੇ ਹੀ ਰੁਕਣ ਦਾ ਇਰਾਦਾ ਹੈਗਾ। ਬਾ ਇੱਥੋਂ ਨਿਕਲਦੇ ਆਂ ਫਿਰ। ਪਾਰਕਿੰਗ ਤਾਂ ਗਿਆ ਜੀ ਮੱਲੀ ਬੈਠਾ।
Arriving at TA Express.
Last time ਮੈਂ ਇੱਥੇ ਲਾਇਆ ਸੀ ਜਿੱਥੇ ਆ ਨਹੀਂ ਖੜਾ ਸਾਹਮਣੇ ਟਰੱਕ ਆਹ ਵਾਲਾ। ਚੱਲ ਹੋਰ ਲੱਭ ਲੈਨੇ ਆਪਾਂ ਕੋਈ। ਕਹਾਂ ਲਾਏਂ, ਕਹਾਂ ਲਗਾਏਂ, ਕਿਉਂਕਿ ਟਾਈਮ ਬਹੁਤ ਹੋ ਗਿਆ ਨਾ, 12 ਤੋਂ ਉੱਪਰ ਹੋ ਗਿਆ ਰਾਤ ਦੇ। ਆਲਮੋਸਟ ਸਾਰੀਆਂ ਪਾਰਕਿੰਗਾਂ ਕਹਿੰਦੇ ਵੀ ਫੁੱਲ ਆ। ਉਧਰ ਸਾਹਮਣੇ ਦੇਖਦੇ ਆਂ ਦੂਜੀ ਸਾਈਡ ਤੇ। ਆਹ ਲੱਭੀ ਆ ਇੱਕ ਪਾਰਕਿੰਗ ਇਧਰਲੀ ਸਾਈਡ ਤੇ, ਇੱਥੇ ਬੈਕ ਕਰਕੇ ਲਾ ਲੈਨੇ ਆ ਫਿਰ।
Continue.
ਇਹ ਵੀ ਰੋਟੀ ਹੋਈ ਆ ਗਰਮ, ਆਪਾਂ ਖਾਣ ਲੱਗੇ ਆ ਆਪਣਾ ਫੇਵਰੇਟ ਕੱਦੂ, ਉਹ ਵੀ ਦੁੱਧ ਪਾ ਕੇ, ਨਾਲ ਉਹੀ ਭਰਵੇਂ ਕਰੇਲੇ, ਮਿਰਚਾਂ, ਦਹੀਂ, ਸੈਲਡ ਤੇ ਰੋਟੀਆਂ। ਇੱਧਰ ਚੱਲਦੀਆਂ ਲਾਲ ਲਾਈਟਾਂ। ਮੈਂ ਰੋਟੀ ਰੂਟੀ ਖਾ ਕੇ ਸੌਂਨੇ ਆ, ਫਿਰ ਆਪਾਂ ਤੁਰਾਂਗੇ ਸੁਬਾਹ। ਤੇ ਕਰੋ ਸਾਰੇ ਜਣੇ ਸਪੋਰਟ ਦੱਬ ਕੇ ਆਪਣੇ ਚੈਨਲ ਨੂੰ, YouTube ਵਾਲੇ ਨੂੰ ਕਰ ਲਓ ਸਬਸਕ੍ਰਾਈਬ ਜਿਹਨੇ ਨਹੀਂ ਕੀਤਾ, ਰਿਕੁਐਸਟ ਹੀ ਆ, ਤੇ Facebook ਵਾਲੇ ਨੂੰ, ਤੇ ਬਾਕੀ ਸਾਰੇ ਕਿਤੇ ਵੀ ਸੇਮ ਹੀ ਨਾਮ ਆਗਾ, TikTok, Insta, ਸਾਰੇ ਕਿਤੇ ਕਰੋ ਸਪੋਰਟ। ਠੀਕ ਹੈ ਜੀ, ਓਕੇ ਬਾਏ ਸਾਰਿਆਂ ਨੂੰ।